ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਣੇ ਆਪ ਦੇ ਪਿੰਡ ਚੋਂ ਹੀ ਹੈ ਤੇ ਇਹ ਮੱਕੀ ਦਾ ਸਾਈਲੇਜ ਇਕੱਠਾ ਹੋ ਕੇ ਜਾ ਰਿਹਾ ਹੜ੍ਹ ਪੀੜਤਾਂ ਵਾਸਤੇ। ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਜਿਹੜਾ ਮਾਝੇ ਏਰੀਏ ਦੇ ਵਿੱਚ ਕਾਫੀ ਪਾਣੀ ਆ ਗਿਆ, ਹੜ੍ਹ ਆਏ ਹੋਏ ਨੇ ਤੇ ਹਰ ਇੱਕ ਇਲਾਕੇ ਦੇ ਵਿੱਚੋਂ ਜਿੱਥੇ ਪਾਣੀ ਦੀ ਮਾਰ ਘੱਟ ਹੈ ਉੱਥੋਂ ਸੇਵਾ ਹੋ ਰਹੀ ਹੈ। ਰਾਸ਼ਨ, ਪਸ਼ੂਆਂ ਲਈ ਨੀਰਾ ਚਾਰਾ, ਤੂੜੀ ਜਾ ਰਹੀ ਹੈ ਤੇ ਆਪਣੇ ਪਿੰਡ ਤੋਂ ਵੀ ਇੱਥੋਂ ਜਾ ਰਿਹਾ ਮੱਕੀ ਦਾ ਸਾਈਲੇਜ ਪੈਕ ਹੋ ਕੇ ਤੇ ਤਕਰੀਬਨ ਇਹ ਦੋ ਟਰਾਲੇ ਪੈਕ ਹੋ ਕੇ ਜਾਣਗੇ ਜੀ। ਅੱਜ ਇਹ ਪੈਕ ਹੋਊਗਾ ਤੇ ਕੱਲ ਟਰਾਲੀਆਂ ਤੁਰਨਗੀਆਂ। ਤੇ ਪੈਕਿੰਗ ਦਾ ਖਰਚੇ ਦਾ ਰੇਟ ਹੈ ਜਿਹੜਾ ਆਪਾਂ ਜਾਇਜ਼ ਹੀ ਰੱਖਿਆ ਉਹ।
ਬਾਕੀ ਬਾਈ ਜੀ, ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਆ ਤੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਸਕੇ ਤੇ ਆਪਾਂ ਜਿੰਨੀ ਕੁ ਸੇਵਾ ਮਿਲੀ ਆ ਉਨੀ ਕੁ ਨਿਭਾ ਸਕੀਏ। ਤੇ ਛੋਟਾ ਜਿਹਾ ਉਪਰਾਲਾ ਹੀ ਆ ਆਪਣੇ ਵੱਲੋਂ, ਬਹੁਤਾ ਕੁਝ ਤਾਂ ਕਰਨ ਜੋਗੇ ਆਪਾਂ ਹੈ ਨਹੀਂ ਗੇ, ਪਰ ਫਿਰ ਵੀ ਜਿੰਨੀ ਕੁ ਸੇਵਾ ਹੋਈ ਜ਼ਰੂਰ ਕਰਾਂਗੇ। ਕਿਤੋਂ ਵੀ ਆਪਾਂ ਨੂੰ ਕੰਟੈਕਟ ਹੁੰਦਾ ਹੈ, ਆਪਾਂ ਜ਼ਰੂਰ ਪਹੁੰਚ ਕੇ ਬਿਲਕੁਲ ਜਾਇਜ਼ ਜਿਹੇ ਖਰਚੇ ਤੇ ਆਪਾਂ ਕੰਮ ਕਰਕੇ ਆਵਾਂਗੇ। ਤੇ ਬਾਕੀ ਕਈ ਜਗ੍ਹਾ ਆਪਾਂ ਦੇਖਿਆ ਕਿ ਕਈ ਭਰਾ ਨਾ ਯੂਰੀਆ ਵਾਲੇ ਗੱਟਿਆਂ ਵਿੱਚ ਪੈਕ ਕਰਕੇ ਲਿਜਾ ਰਹੇ ਆ। ਉਹਦੀ ਥੋੜ੍ਹੀ ਜਿਹੀ ਦਿੱਕਤ ਇਹ ਆਉਣੀ ਹੈ ਕਿ ਇੱਕ ਤਾਂ ਇਹ ਪਾਣੀ ਦੇ ਵਿੱਚ ਲੋਕਾਂ ਨੂੰ ਲਿਜਾਣਾ ਪੈਣਾ ਤੇ ਦੂਸਰਾ ਇਹ ਜ਼ਿਆਦਾ ਦਿਨ ਆਪਾਂ ਇਹਨੂੰ ਰੱਖ ਨਹੀਂ ਸਕਦੇ। ਜਿਹੜਾ ਯੂਰੀਆ ਵਾਲੇ ਗੱਟੇ ਆ, ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਰੱਖ ਸਕਦੇ। ਤੇ ਇਸ ਕਰਕੇ ਕੋਈ ਗੱਲ ਨਹੀਂ, ਤੁਸੀਂ ਦੱਸੋ, ਅਸੀਂ ਪਹੁੰਚਾਂਗੇ, ਤੁਹਾਡੇ ਨਾਲ ਖੜਾਂਗੇ। ਤੇ ਬਾਕੀ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਆਪਾਂ ਇੱਥੇ ਹੀ ਕਰਾਂਗੇ ਸਮਾਪਤ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ।